ਸ਼ੁਕਰ ਮੇਰੇ ਰੱਬਾ, ਸਲਾਮਤ ਆ ਮੇਰੀ FD। ਅੱਜ ਨਾ ਮੈਂ ਇੱਥੋਂ ਪੈਸੇ ਕਢਵਾ ਕੇ ਨਾ ਆਪਣੇ ਬੱਚਿਆਂ ਦੀ ਫੀਸ ਭੇਜਾਂਗੀ। ਚੱਲ ਉਹਨਾਂ ਦੀ ਵੀ ਸਾਲ ਦੀ ਫੀਸ ਤੇ ਨਿਕਲੂਗੀ। ਘਰ 'ਚ ਕਿਸੇ ਨੂੰ ਨਹੀਂ ਇਹਦੀ ਭਿਣਕ ਵੀ ਨਹੀਂ ਲੱਗੀ। ਕਿਸੇ ਨੂੰ ਕੀ ਪਤਾ, ਮੈਂ ਘਰੋਂ ਕਹਿ ਦਾਂਗੀ ਮੈਂ ਨਾ ਆਪਣੀ ਸਹੇਲੀ ਵੱਲ ਚੱਲੀ ਹਾਂ ਤੇ ਬੈਂਕ ਹੋ ਕੇ ਆਨੀ ਹਾਂ, ਇਹ ਵੀ ਹੋ ਜਾਏਗਾ। ਇਹ ਵੀ ਚੱਲ ਮੇਰੀ ਟੈਨਸ਼ਨ ਤੇ ਸਭ ਤੋਂ ਵੱਡੀ ਟੈਨਸ਼ਨ ਹੀ ਇਹੀ ਸੀ। ਬਾਅਦ 'ਚ ਵੇਖਾਂਗੀ ਘਰੇ ਕੀ ਜਵਾਬ, ਜੇ ਕੱਲ੍ਹ ਨੂੰ ਪਤਾ ਲੱਗ ਗਿਆ ਕਿ ਘਰ FDR ਗਵਾਚ ਗਈ ਹੈ, ਨਾਂ ਤੇ ਮੇਰੇ ਤੇ ਹੀ ਆਉਣਾ, ਸਾਰਾ ਇਲਜ਼ਾਮ ਮੇਰੇ ਤੇ ਲੱਗਣਾ। ਪਰ ਹੁਣ ਕਰਾਂ ਕੀ ਮੈਂ? ਹੁਣ ਮੇਰੀ ਵੀ ਮਜਬੂਰੀ ਹੈ। ਇਹ ਤੇ ਰੱਬ ਨੂੰ ਪਤਾ ਮੈਂ ਮਜਬੂਰੀ 'ਚ ਕੀਤਾ ਜੋ ਵੀ ਕੀਤਾ। ਬਸ ਕਿੱਥੇ?
ਚੱਲ, ਬੈਠੇ ਬੈਠੇ ਸਬਜ਼ੀ ਛਿੱਲ ਲੈਨੇ ਆ। ਵਿਹਲਿਆਂ ਕਿਹੜਾ ਉੱਥੇ ਟਾਈਮ ਲੱਗਦਾ।
ਮੰਮੀ ਜੀ।
ਹਾਂ ਜੀ।
ਲਿਆਓ, ਮੈਂ ਪਿਆਜ਼ ਛਿੱਲਣਾ, ਦਵਾ ਦਵ ਤੜਕਾ ਲਾ ਦੀ।
ਕੋਈ ਹਾਂ।
ਮੇਰੀ ਗੱਲ ਸੁਣੋ ਮੰਮੀ। ਫੇਰ ਤਿਆਰ ਹੋ ਕੇ ਤੇ ਤੁਰ ਪਈ ਜੇ। ਆ ਦੱਸ ਕੇ ਗਈ ਤੁਹਾਨੂੰ ਵੀ ਕਿੱਥੇ ਚੱਲੀ ਆ?
ਨਾ, ਮੈਨੂੰ ਨਹੀਂ ਦੱਸ ਕੇ ਗਈ, ਮੈਂ ਤੇ ਆਪਣੇ ਧਿਆਨ ਲੱਗੀ ਇੱਧਰ ਕੰਮੀ।
ਤੇ ਫੇਰ ਤਿਆਰ ਹੋ ਕੇ ਤੇ ਨਿਕਲ ਗਈ ਜੇ ਕਿਸੇ ਪਾਸੇ। ਤੇ ਨਾਲ ਨਾ ਪਿੱਛਾ ਭੌਂ ਭੌਂ ਵੇਂਹਦੀ ਵੀ ਮੈਨੂੰ ਕੋਈ ਵੇਂਹਦਾ ਤੇ ਨਹੀਂ। ਤੇ ਮੈਂ ਰਸੋਈ ਦੇ ਸ਼ੀਸ਼ੇ ਥਾਣੀ ਸਾਰਾ ਕੁਝ ਵੇਖਣ ਡਈ ਸੀ।
ਇਸ ਕੁੜੀ ਦਾ ਮੈਂ ਕੀ ਕਰਾਂ? ਨਾ ਤੈਨੂੰ ਦੱਸ ਕੇ ਜਾਂਦੀ, ਨਾ ਮੈਨੂੰ ਦੱਸ ਕੇ ਜਾਂਦੀ। ਕੀ ਪਤਾ ਕਿਹੜੇ ਕੰਮਾਂ 'ਚ ਤੁਰੀ ਫਿਰਦੀ ਹੈ। ਇੱਕ ਭੈਣਾ ਤੂੰ ਚੰਗੀ ਆ, ਜਿਹੜੀ ਇਹਨੂੰ ਝੇਲਣ ਡਈ ਆ। ਕਿਤੇ ਮੇਰੇ ਵਰਗੀ ਹੁੰਦੀ ਤੇ ਗੁੱਤੋਂ ਫੜ ਕੇ ਹੁਣ ਬਾਹਰ ਕੱਢੀ ਹੋਣੀ। ਕੀ ਕਰਾਂ, ਧੀ ਤੇ ਮੇਰੀ ਆ, ਮੈਨੂੰ ਆਖਣ ਲੱਗੀ ਨੂੰ ਸ਼ਰਮ ਆਉਂਦੀ ਆ। ਪਰ ਜਿਹੜੀਆਂ ਇਹ ਹਰਕਤਾਂ ਕਰਨ ਡਈ ਆ ਨਾ, ਨਹੀਂ ਦੱਸ, ਇਹਨੂੰ ਨਹੀਂ ਪਤਾ ਵੀ ਮਾਂ ਮੇਰੀ ਸਬਜ਼ੀ ਭਾਜੀ ਨੂੰ ਡਈ ਆ, ਮੰਮੀ ਲਾਗੋਂ ਤੇਰਾ ਮੈਂ ਲਸਣ ਗੰਢਾ ਛਿੱਲਦਾ, ਕੋਈ ਮੈਂ ਤੈਨੂੰ ਲੈ ਆਹ ਕੰਮ ਕਰਦਾ, ਕੋਈ ਮਸਾਲਾ ਹੀ ਰਗੜਦਾ, ਚੱਲ ਉਹ ਵਿਚਾਰੀ ਸਬਜ਼ੀ ਨੂੰ ਤੜਕਾ ਲਾ ਲੂਗੀ।
ਕੀ ਕਰੀਏ ਮੰਮੀ, ਜੇ ਗੁੱਤੋਂ ਫੜ ਕੇ ਬਾਹਰ ਕੱਢੀਏ ਤੇ ਲੋਕੀ ਤਮਾਸ਼ਾ ਵੇਖਣਗੇ। ਅਗਲਿਆਂ ਨੇ ਕਹਿਣਾ, ਚਾਰ ਦਿਨ ਉਹਦੇ ਤੇ ਬੁਰਾ ਵਕਤ ਆਇਆ ਸੀ ਤੇ ਦੋ ਦਿਨ ਘਰੇ ਰੱਖਿਆ ਵਾ ਤੇ ਬਾਹਰ ਕੱਢਤਾ ਵਾ। ਆ ਨਹੁੰ ਸੱਸ ਕੱਬੀਆਂ ਹੀ ਬੜੀਆਂ ਵਾ। ਕੀ ਕਰੀਏ, ਲੋਕਾਂ ਦੀ ਸ਼ਰਮ ਮਾਰਦੀ ਮੰਮੀ।
ਇਹੋ ਹੀ ਤੇ ਮੈਨੂੰ ਮਾਰਦੀ ਆ।
ਨਾਲੇ ਮੰਮੀ, ਕੱਲ ਮੈਂ ਲੱਕੀ ਭਾਜੀ ਹੁਣਾਂ ਨੂੰ ਬੁਲਾਇਆ ਸੀ ਇੱਥੇ।
ਅੱਛਾ।
ਤੇ 20,000 ਰੁਪਈਆ ਉਹਨਾਂ ਨੂੰ ਮੈਂ ਦੇ ਦਿੱਤਾ ਮੰਮੀ।
ਅੱਛਾ।
ਮੈਂ ਨਾ ਥੋੜੇ ਥੋੜੇ ਪੈਸੇ ਕਰਕੇ 20,000 ਰੁਪਈਆ ਜੋੜਿਆ ਸੀ ਤੇ ਮੈਂ ਉਹਨਾਂ ਦਾ ਲਾਤਾ ਵਾ ਵੀ ਆਹ ਤੁਸੀਂ ਰੱਖ ਲਓ ਤੇ ਬਾਕੀ ਫੇਰ ਮੈਂ ਥੋੜੇ ਥੋੜੇ ਜਮ੍ਹਾਂ ਕਰਕੇ ਤੇ ਤੁਹਾਡੇ ਲਾਉਂਦੀ ਰਹੂੰਗੀ।
ਚੱਲ ਚੰਗਾ ਕੀਤਾ ਈ ਪੁੱਤ, ਥੋੜਾ ਬਹੁਤਾ ਤੇ ਭਾਰ ਹੌਲਾ ਹੋਇਆ। ਅਗਲੇ ਆਖਣਗੇ ਚੱਲ ਕੁਛ ਨਾ ਕੁਛ ਤੇ ਆਸ ਹੋਈ, ਥੋੜੇ ਬਹੁਤੇ ਦੇ ਦਿੱਤੇ, ਮੁੜ ਕੇ ਆਪੇ ਫੇਰ ਦੇ ਦੇਣਗੇ। ਵੇਖ ਤੂੰ ਕਿੱਡੀ ਚੰਗੀ ਆ, ਆਪਣੇ ਖਰਚੇ ਚੋਂ ਕੱਢ ਕੱਢ ਕੇ ਰੱਖਣ ਡਈ ਆ। ਤੇ ਚੱਲ 20,000 ਹੀ ਲੱਥ ਗਿਆ ਪੁੱਤ, ਉਸ ਤਰ੍ਹਾਂ ਤੇ 20 ਰੁਪਈਏ ਨਹੀਂ ਕਿਸੇ ਨੂੰ ਦਿੱਤੇ ਜਾਂਦੇ।
ਉਹੀ ਨਾ ਮੰਮੀ, ਤੁਹਾਨੂੰ ਪਤਾ ਸਾਰਾ ਬੋਝ ਇੱਧਰ ਰਣਜੀਤ ਤੇ ਆ। ਉਹਨਾਂ ਨੇ ਅਣਖ ਦੀ ਖਾਤਰ ਉਦਣ ਕਹਿ ਤੇ ਦਿੱਤਾ ਕਿ ਮੈਂ ਤੁਹਾਡੇ ਪੈਸੇ ਦਊਂਗਾ, ਸਾਡੀ ਦੋਸਤੀ 'ਚ ਫਿੱਕ ਪੈਂਦੀ ਆ, ਪਰ ਉਹਨਾਂ ਕੋਲ ਲਾਏ ਕਿੱਥੇ ਜਾਣੇ ਆ? ਤੁਹਾਨੂੰ ਪਤਾ ਉਹ ਤੇ ਖੁਦ ਟੈਨਸ਼ਨ 'ਚ ਹੈਗੇ ਪੈਸੇ ਤੋਂ। ਬਾਰ-ਬਾਰ ਇਹੋ ਗੱਲ ਕਹਿਣ ਡੇ ਸੀ ਮੁੰਡੇ ਨੂੰ ਕਿ ਮੈਂ ਕੰਮ ਵਧਾਉਣਾ ਵਾ, ਮੇਰੇ ਕੋਲ ਪੈਸੇ ਹੋਣ ਨਾ ਤੇ ਮੈਂ ਪਹਿਲੇ ਵਾਲੀ ਲਾਈਨ ਤੇ ਆਪਣਾ ਕੰਮ ਲੈ ਕੇ ਆਉਣਾ ਵਾ, ਖਰਚੇ ਜ਼ਿਆਦਾ ਹੁੰਦੇ ਜਾਣ ਡਏ ਆ। ਹੌਲੀ ਹੌਲੀ ਆਹ ਗੱਲਾਂ ਕਰਨ ਡੇ ਸੀ ਕਿ ਸਾਡੀ ਭੈਣ ਤੇ ਜੀਜਾ ਉਹ ਵੀ ਘਰੇ ਆ ਕੇ ਬੈਠੇ ਆ ਤੇ ਅੱਗੇ ਨਾਲੋਂ ਦੂਣਾ ਖਰਚਾ ਹੋ ਗਿਆ ਘਰ ਦਾ। ਪਰ ਕਰੀਏ ਕੀ, ਜੇ ਮੈਂ ਭੈਣ ਨੂੰ ਆਹ ਗੱਲ ਕਹੂੰਗਾ ਤੇ ਜੀਜੇ ਨੇ ਅੱਗੋਂ ਮਿਹਣੇ ਦੇਣੇ ਆ ਵੀ ਤੂੰ ਆਪਣੀ ਭੈਣ ਨੂੰ ਤੇ ਜੀਜੇ ਨੂੰ ਨਹੀਂ ਘਰ ਰੱਖ ਸਕਦਾ ਚਾਰ ਦਿਨ, ਕੁਛ ਨਾ ਕੁਛ ਕਰਾਂਗੇ ਹੀ। ਮੰਮੀ, ਹੁਣ ਇਹਨਾਂ ਨੂੰ ਵੀ ਸ਼ਰਮ ਚਾਹੀਦੀ ਆ, ਇਹਨਾਂ ਨੂੰ ਆਪਣਾ ਕੁਝ ਹੋਰ ਬੰਦੋਬਸਤ ਕਰਨਾ ਚਾਹੀਦਾ। ਕੋਈ ਇਹਨਾਂ ਨੂੰ ਕਿੰਨੇ ਕੁ ਦਿਨ ਖਵਾਊਗਾ?
ਮੈਂ ਤੇ ਆਨੀ ਜਿੰਨਾ ਚਿਰ ਇਹ ਰਹਿ ਨਾ, ਐਡੀ ਇਹ ਬਲੱਛਣੀ ਆ ਨਾ, ਸਾਡੇ ਕੰਮ 'ਚ ਬਰਕਤ ਹੀ ਨਹੀਂ ਪੈਣ ਡਈ। ਕਿਤੇ ਆਪਣੇ ਘਰ ਜਾਣ, ਕਿਤੇ ਮਾੜਾ ਚੰਗਾ ਲੱਭਣ ਤੇ ਅਸੀਂ ਵੀ ਆਪਣਾ ਕੰਮ ਤੋਰੀਏ। ਭਾਵੇਂ ਪੁੱਤ ਕਿਸੇ ਵੇਲੇ ਸਬਜ਼ੀ ਨਾ ਖਾ ਲਈ, ਕਿਸੇ ਵੇਲੇ ਦਹੀਂ ਨਾ ਖਾ ਲਈ ਜਾਂ ਕਿਸ ਤਰ੍ਹਾਂ। ਹੁਣ ਤੇ ਸਾਨੂੰ ਦੋਵੇਂ ਟਾਈਮ ਸਬਜ਼ੀ ਬਣਾਉਣੀ ਪੈਂਦੀ ਆ। ਦੋ ਜੀ ਉਹ ਹੋਏ, ਆਪਾਂ ਹੋਏ, ਟੱਬਰ ਹੋ ਗਿਆ ਤੇ ਦੂਣਾ ਖਰਚਾ ਵਾ।
ਵੇਖ ਲਓ ਮੰਮੀ, ਉਹ ਵੀ ਹੁਣ ਵਿਚਾਰੇ ਇੰਨੀ ਦੂਰ ਗਏ ਆ ਬੰਬੇ ਤੇ ਕੰਮ ਵਜੋਂ ਹੀ ਗਏ ਆ, ਤੇ ਤੁਹਾਨੂੰ ਪਤਾ ਉੱਥੋਂ ਦਾ ਕਿਰਾਇਆ ਭਾੜਾ ਹੀ ਨਹੀਂ ਮਾਣ ਹੈਗਾ। ਕੋਲ ਪੈਸਾ ਹੋਊਗਾ ਤੇ ਬੰਦਾ ਬਾਹਰ ਜਾਊਗਾ ਏਡੀ ਦੂਰ? ਤੇ ਕੀ ਕਰੇ ਬੰਦਾ, ਮਜਬੂਰੀਆਂ ਮਾਰਦੀਆਂ। ਇਹਨਾਂ ਨੂੰ ਖੁਦ ਸ਼ਰਮ ਹੋਣੀ ਚਾਹੀਦੀ ਆ ਵੀ ਅਸੀਂ ਕੁਝ ਨਾ ਕੁਝ ਹੁਣ ਕਰੀਏ ਤੇ ਇਹਨਾਂ ਦੇ ਘਰ ਦਾ ਖਹਿੜਾ ਛੱਡੀਏ। ਅੱਛਾ ਮੰਮੀ, ਆਉਂਦੀ ਆ ਨਾ ਤੇ ਤੁਸੀਂ ਜ਼ਰੂਰ ਇਹਦੇ ਬੋਦੇ 'ਚ ਪੱਟਿਓ ਜਰਾ ਫੜ ਕੇ ਵੀ ਕਿੱਥੇ ਚੱਲ ਜਾਂਦੀ ਆ ਤਿਆਰ ਸ਼ਿਆਰ ਤੂੰ ਹੋ ਕੇ, ਨਾ ਕੋਈ ਕੰਮ ਨੂੰ ਹੱਥ ਲਾਉਂਦੀ, ਨਾ ਗੱਲ ਨਾ ਬਾਤ, ਹੁਣ ਫੇਰ ਨਿਕਲ ਗਈ ਆ। ਆਊਗੀ ਤੇ ਤੁਸੀਂ ਇਹ ਗੱਲ ਪੁੱਛਣੀ ਜੇ, ਮੈਂ ਪੁੱਛਦੀ ਮੰਮੀ ਚੰਗੀ ਨਹੀਂ ਲੱਗਦੀ।
ਚਲ ਆਊਗੀ ਤੇ ਪੁੱਛੂਗੀ। ਤੇ ਪਤਾ ਉਹ ਰਣਜੀਤ ਦਾ ਰਾਤੀ ਫੋਨ ਆਉਣ ਡਿਆ ਸੀ, ਰਾਜੀ ਬਾਜੀ ਆ, ਕਦੋਂ ਕੁ ਆਉਣਾ ਉਹਨੇ, ਕੀ ਆਂਦਾ ਵਾ? ਮੈਂ ਸੁਣ ਡਈ ਆ।
ਮੰਮੀ।
ਚਲ ਉਦੋਂ ਤੇ ਮੈਂ ਆਈ ਨਹੀਂ, ਮੈਂ ਕਿਹਾ ਚੱਲ ਹਨੇਰਾ ਹੋਇਆ, ਤੂੰ ਵੀ ਲੰਮੀ ਪੈ ਗਈ।
ਆ ਜਾਣਾ ਉਹਨਾਂ ਨੇ ਇੱਕ ਅੱਧੇ ਦਿਨ 'ਚ।
ਠੀਕ, ਠੀਕ, ਠੀਕ।
ਕੀ ਕਰਦੇ ਪਏ?
ਦਿਸਣ ਤੇ ਤੈਨੂੰ ਡਿਆ ਹੀ ਆ ਕੀ ਕਰਨ ਡਿਆ। ਅਸੀਂ ਤੇ ਜੋ ਕਰਦੇ ਕਰਦੇ ਹੀ ਆ। ਤੇ ਤੂੰ ਆਹ ਕਿਸ ਤਰ੍ਹਾਂ ਤਿਆਰ ਤੂਰ ਹੋ ਕੇ ਕਿੱਥੋਂ ਆਈ ਆ? ਮੈਨੂੰ ਤੇ ਪੁੱਤ ਇਹ ਡਰ ਆ ਵੀ ਤੂੰ ਜਾਨੀ ਆ ਕਿਤੇ ਇਹ ਨਾ ਹੋਵੇ ਸਾਡੇ ਕੋਈ ਅੱਖੀਂ ਘੱਟਾ ਪਾਉਂਦੀ ਫਿਰੇ ਤੇ ਅਸੀਂ ਸ਼ਰਮ 'ਚ ਹੀ ਮਰ ਜਾਈਏ।
ਘੱਟਾ?
ਇਹ ਕੀ ਕਹਿੰਦੇ ਮੰਮੀ?
ਤੇ ਸੱਚ ਹੀ ਆਖਣ ਡਈ ਆ।
ਪਾਵਾਂਗੀ ਤੁਹਾਡੇ? ਮੈਂ ਨਾ ਕਮੇਟੀਆਂ ਦੀ ਹੇਰਾਫੇਰੀ ਕਰ ਸਕਦੀ ਹਾਂ, ਹੋਰ ਬਥੇਰੇ ਠੱਗੀਆਂ ਕਰ ਸਕਦੀ, ਪਰ ਆਪਣੀ ਨਾ ਇੱਜ਼ਤ ਤੇ ਦਾਗ ਨਹੀਂ ਲੱਗਣ ਦੇਵਾਂਗੀ। ਆਪਣੇ ਭਰਾਵਾਂ ਦੀ, ਆਪਣੇ ਭਾਬੀ ਦੀ ਤੇ ਆਪਣੀ ਮਾਂ ਦੀ ਕੋਈ ਇੱਜ਼ਤ ਨੂੰ ਦਾਗ ਨਹੀਂ ਲੱਗਣ ਦੇਵਾਂਗੀ, ਜੋ ਮਰਜ਼ੀ ਹੋ ਜਾਵੇ। ਠੱਗੀਆਂ ਕਮੇਟੀਆਂ ਦੀ ਹੋਰ ਗੱਲ ਹੁੰਦੀ, ਪਰ ਤੁਸੀਂ ਇਹ ਗੱਲ ਬੜੀ ਵੱਡੀ ਅੱਜ ਕਹਿ ਤੀ ਮੈਨੂੰ।
ਉਹ ਮੇਰੀ ਗੱਲ ਸੁਣ ਲਾ, ਮੰਮੀ ਦੇ ਕਹਿਣ ਦਾ ਮਤਲਬ ਇਹ ਨਹੀਂ ਹੈਗਾ, ਮੰਮੀ ਵੈਸੇ ਕਹਿਣ ਡਏ ਆ ਵੀ ਬਾਰ-ਬਾਰ ਤੂੰ ਕਿੱਥੇ ਜਾਂਦੀ ਆ, ਲੋਕੀ ਕੀ ਸੋਚਣਗੇ, ਚੰਗਾ ਨਹੀਂ ਲੱਗਦਾ।
ਮੰਮੀ ਇਹ ਕਹਿੰਦੇ ਨੇ। ਮੰਮੀ ਕਹਿੰਦੇ ਤਿਆਰ ਸ਼ਿਆਰ ਹੋ ਕੇ ਕਿੱਥੇ ਜਾਂਦੀ ਹੈ, ਕਹਿਣ ਦਾ ਮਤਲਬ ਕੀ ਫਿਰ ਇਹਨਾਂ ਦਾ?
ਹਾਂ, ਤੇ ਲੋਕਾਂ ਨੇ ਤੇ ਇਹੋ ਹੀ ਕਹਿਣਾ ਵਾ। ਹੁਣ ਕੋਈ, ਹੁਣ ਮੇਰੇ ਵਰਗੀ ਆ, ਇੱਧਰ ਵੇਖ ਮੰਮੀ, ਤੁਸੀਂ ਨਾ ਬੋਲਿਓ। ਸਵੇਰ ਦਾ ਸਾਰਾ ਕੰਮ ਪਿਆ ਹੋਵੇ, ਤੂੰ ਪਕਾ ਕੇ ਇੱਕ ਪਰੌਂਠੀ ਖਾ ਕੇ ਕੋਈ ਘਰ ਵਾਲੇ ਨੂੰ ਨਹੀਂ ਤੋਰਨਾ, ਉਹਨਾਂ ਨੂੰ ਭਾਜੀ ਨੂੰ ਮੈਂ ਦੋ ਪਰੌਂਠੀਆਂ ਲਾਹ ਕੇ ਦਿੱਤੀਆਂ। ਤਿਆਰ ਸ਼ਿਆਰ ਹੋ ਕੇ, ਮਿੱਡੀਆਂ ਸ਼ਿੱਡੀਆਂ ਕਰਕੇ, ਪਰਸ ਫੜ ਕੇ, ਮੋਬਾਈਲ ਫੜ ਕੇ ਤੁਰ ਪਏਗੀ ਤੇ ਗੱਡੀ ਤੈਨੂੰ ਬਾਹਰ ਲੈਣ ਆਊਗੀ ਤੇ ਲੋਕ ਤੈਨੂੰ ਕੀ ਕਹਿਣਗੇ ਵੀ ਤੂੰ ਕਿੱਥੇ ਗਈ ਆ? ਤੂੰ ਗੁਰਪ੍ਰੀਤ ਸਹੀ ਆ ਆਪਣੀ ਜਗ੍ਹਾ, ਪਰ ਲੋਕਾਂ ਨੇ ਤੈਨੂੰ ਸਹੀ ਨਹੀਂ ਜੱਜਮੈਂਟ ਕਰਨੀ, ਲੋਕਾਂ ਨੇ ਤੈਨੂੰ ਗਲਤ ਹੀ ਕਹਿਣਾ ਆ। ਇਸ ਕਰਕੇ ਆਪਣਾ ਘਰ ਦਾ ਕੰਮਕਾਜ ਵੀ ਥੋੜਾ ਬਹੁਤਾ ਵੇਖਿਆ ਕਰ, ਰਸੋਈ ਦਾ ਕੰਮ ਵੇਖਿਆ ਕਰ, ਭਾਜੀ ਨੂੰ ਟਾਈਮ ਨਾਲ ਤੋਰਿਆ ਕਰ, ਉਹਨਾਂ ਦੇ ਲਾਗੇ ਰਿਹਾ ਕਰ, ਉਹਨਾਂ ਨੂੰ ਪੁੱਛਿਆ ਕਰ।
ਮੈਂ ਕਿਤੇ ਘੁੰਮਣ ਨਹੀਂ ਗਈ, ਮੈਂ ਅਸਲ ਵਿੱਚ ਮੇਰੀ ਸਹੇਲੀ ਬਿਮਾਰ ਸੀ, ਉਹਦਾ ਫੋਨ ਆਇਆ, ਉੱਧਰ ਗਈ ਸਾਂ।
ਤੇ ਠਹਿਰ ਕੇ ਵੀ ਉਹਦਾ ਪਤਾ ਲਿਆ ਜਾ ਸਕਦਾ ਸੀ ਨਾ, ਠਹਿਰ ਕੇ ਵੀ ਲਿਆ ਜਾ ਸਕਦਾ ਸੀ। ਪਹਿਲੇ ਭਾਜੀ ਨੂੰ ਤੋਰ ਲੈਂਦੀ, ਫਿਰ ਸਹੇਲੀ ਦਾ ਪਤਾ ਆਰਾਮ ਨਾਲ ਲੈ ਲੈਂਦੀ, ਨਾਲੇ ਕੰਮ ਕਾਜ ਕਰਾ ਕੇ ਜਾਂਦੀ। ਆ ਸਬਜ਼ੀ ਛਿੱਲਣ ਵਾਲੀ ਪਈ, ਅਜੇ ਤੱਕ ਤੜਕਾ ਨਹੀਂ ਲੱਗਾ ਸਬਜ਼ੀ ਨੂੰ, ਸਭ ਨੂੰ ਪਰੌਂਠੀਆਂ ਖਵਾਈਆਂ।
ਲਾ ਦਿੰਦੀ ਮੈਂ ਤੜਕਾ।
ਨਹੀਂ, ਮੈਂ ਆਹਨੀ ਆ ਵੀ ਆ ਤੇਰੀਆਂ ਵੰਨ ਸਵੰਨੀਆਂ ਸਹੇਲੀਆਂ ਹੁਣ ਕਿਤੋਂ ਨਿਕਲ ਆਉਣ ਡਈਆਂ?
ਬਹਿ ਜਾਓ ਤੁਸੀਂ।
ਕੋਈ ਬਿਮਾਰ ਹੋ ਗਈ ਆ, ਕਿਸੇ ਨੂੰ ਕੁਛ ਹੋ ਗਿਆ, ਤੀਜੇ ਦਿਨ ਤੇਰਾ ਕੋਈ ਨਾ ਕੋਈ ਬਹਾਨਾ ਹੁੰਦਾ। ਮੈਨੂੰ ਤਾਂ ਲੱਗਣ ਡਿਆ ਸਾਰੇ ਤੇਰੇ
ਬਹਾਨੇ ਕਾਹਦੇ ਮੰਮੀ, ਕੋਈ ਬਿਮਾਰ ਨਹੀਂ ਹੋ ਸਕਦਾ? ਦੁੱਖ 'ਚ ਕਿਸੇ ਦੇ ਕੰਮ ਆਣਾ ਸਿੱਖੋ।
ਪਰ ਜਦੋਂ ਘਰ ਦੇ ਕੰਮ ਹੀ ਨਹੀਂ ਹੋਣ ਡਿਆ ਤੇ ਕਿਸੇ ਦੇ ਘਰ ਕੰਮ ਤੇ ਕੀ?
ਖਾਣ ਦੀ ਪਈ ਹੈ, ਮੈਂ ਬਣਾ ਦਿੰਦੀ ਤੁਹਾਨੂੰ, ਖਾਣ ਦੀ ਇੰਨੀ ਪਈ ਹੈ ਨਾ, ਬਣਾ ਦਿੰਦੀ ਸਬਜ਼ੀ।
ਨੀ ਭੈਣਾ, ਮੈਂ ਕੱਲੀ ਨੇ ਨਹੀਂ ਖਾਣੀ, ਸਾਰੇ ਜਣੇ ਨੇ ਖਾਣੀ।
ਜਿਹੜੇ ਆਪਣੇ ਰਿਸ਼ਤੇ ਹੁੰਦੇ ਆ ਨਾ, ਉਹ ਤੇਰੀ ਭਲਾਈ ਵਾਸਤੇ ਤੈਨੂੰ ਸਮਝਾਉਂਦੇ ਆ, ਪਰ ਤੂੰ ਉਹਨਾਂ ਦਾ ਵੀ ਗਲਤ ਮਤਲਬ ਕੱਢਦੀ ਆਂ। ਤੈਨੂੰ ਇੰਨਾ ਨਹੀਂ ਵਿਸ਼ਵਾਸ ਹੈਗਾ ਕਿ ਕਮ ਸੋ ਕਮ ਮੇਰੀ ਮਾਂ ਤੇ ਮੇਰੇ ਭਲੇ ਲਈ ਸੋਚਦੀ ਹੋਊਗੀ। ਤੂੰ ਤੇ ਉਹਨੂੰ ਤੋੜ ਕੇ ਜਵਾਬ ਦੇਣ ਡਈ ਆਂ।
ਨਾ ਇਹਦਾ ਤੇ ਕਿਤੇ ਦਿਮਾਗ ਜਾਂਦਾ ਤੂੜੀ ਨਾਲ ਭਰਿਆ। ਇਹ ਤੇ ਜਿਹੜੀ ਗੱਲ ਕਹੋ ਉਹਨੂੰ ਉਲਟੀ ਇਹਨੇ ਗੱਲ ਕਰਨੀ ਆ। ਇਹਨਾਂ ਨੇ ਕਿਹਾ ਵੀ ਚੱਲ ਮੰਮੀ, ਮੁੜ ਕੇ ਨਹੀਂ ਮੈਂ ਜਾਂਦੀ, ਤੁਹਾਨੂੰ ਦੱਸ ਕੇ ਜਾਊਂਗੀ, ਲਿਆਓ ਮੈਂ ਕੰਮ ਧੰਦਾ ਕਰਦੀ ਆ।
ਤੁਹਾਨੂੰ ਆਪਣੀਆਂ ਟੈਨਸ਼ਨਾਂ, ਕੀ ਖਾਧਾ ਕੀ ਪੀਤਾ। ਕਿਸੇ ਨੇ ਮੇਰੇ ਹਾਲਾਤਾਂ ਵੱਲ ਵੇਖਿਆ? ਕਿਹੜੇ ਹਾਲਾਤਾਂ 'ਚ ਹੈਗੀ ਹੈ ਕੁੜੀ? ਮੇਰੇ ਬੱਚਿਆਂ ਬਾਰੇ ਕਦੀ ਤੁਸੀਂ ਪੁੱਛਿਆ ਵੇ ਕਿ ਉੱਥੇ ਪੜ੍ਹਦੇ ਪਏ ਆ ਕਿ ਨਹੀਂ ਪੜ੍ਹਦੇ ਪਏ ਆ, ਕਿਹੜੇ ਸਕੂਲ ਹੈਗੇ? ਕਦੀ ਅੱਜ ਤੱਕ ਤੁਸੀਂ ਪੁੱਛਿਆ ਵੇ? ਇਹ ਬਣਾਇਆ, ਉਹ ਬਣਾਇਆ, ਕੰਮ ਕਰ ਲੈ, ਇਹ ਕਰ ਲੈ। ਬਸ ਕੰਮਾਂ ਤੋਂ ਵੀ ਕੋਈ ਬਾਹਰ ਆ ਜਾਇਆ ਕਰੋ। ਮੈਂ ਕਿੰਨੀ ਪਰੇਸ਼ਾਨ ਹਾਂ ਆਪਣੀ ਜ਼ਿੰਦਗੀ 'ਚ।
ਤੇ ਪਹਿਲਾਂ ਨਾ ਠੱਗੀਆਂ ਠੋਰੀਆਂ ਮਾਰਦੇ, ਨਾ ਪਰੇਸ਼ਾਨੀ ਵਾਲੇ ਕੰਮ ਕਰਦੇ ਹੋ। ਹੁਣ ਤੈਨੂੰ ਭੁਗਤਣਾ ਤੈਨੂੰ ਹੀ ਪੈਣਾ ਵਾ। ਜਿਹਨੇ ਆਂਦੇ ਹੁੰਦੇ ਖਾਧੀਆਂ ਗਾਜਰਾਂ ਤੇ ਉਹਦੇ ਹੋਊ ਢਿੱਡ ਪੀੜ, ਢਿੱਡ ਪੀੜ ਤਾਂ ਹੁਣ ਤੇਰੇ ਹੋਣੀ ਹੈ ਤੇ ਜਾਂ ਸੋਨੂ ਦੇ ਹੋਣੀ ਹੈ, ਸਾਡੇ ਥੋੜਾ ਹੋਣੀ ਹੈ। ਅਸੀਂ ਤੇ ਨਾਲ ਐਵੇਂ ਪੀਸਣ ਡਏ ਆ।
ਪੀਸੇ? ਤੁਸੀਂ ਪਿਸਿਓ, ਰੱਬ ਕਰੇ ਤੁਸੀਂ ਹੋਰ ਪਿਸੋ, ਜਿਵੇਂ ਮੈਂ ਪਿਸਦੀ ਪਈ ਨਾ ਹਰ ਦਿਨ, ਤੁਸੀਂ ਹੋਰ ਪਿਸੋ। ਇੱਕ ਵਾਰੀ ਵੀ ਤੁਸੀਂ ਮੈਨੂੰ ਵਿਆਹ ਲੱਗਿਆ ਕਿਤੇ ਪੁੱਛ ਪੜਤਾਲ ਕੀਤੀ ਹੈ? ਉਹ ਕੋਠੀਆਂ, ਵੱਡੀਆਂ ਕੋਠੀਆਂ, ਕਾਰਾਂ ਵੇਖ ਕੇ ਮੈਨੂੰ ਤੇ ਡੋਬਤਾ। ਤੁਸੀਂ ਇੱਕ ਵਾਰੀ ਨਹੀਂ ਵੇਖਿਆ ਮੁੰਡਾ ਕੀ ਕਮਾਉਂਦਾ, ਕੀ ਲਿਆ ਕੇ ਮੇਰੀ ਕੁੜੀ ਨੂੰ ਦੇਗਾ, ਕੀ ਖਾਏਗੀ। ਠੱਗੀਆਂ ਕਰਕੇ ਆਂਦਾ ਮੁੰਡਾ, ਤੇਰਾ ਜਵਾਈ ਠੱਗੀਆਂ ਦੀ ਕਮਾਈ ਦਾ ਕੋਠੀ ਪਾ ਕੇ ਬੈਠਾ ਸੀ, ਕਾਰਾਂ ਉਹ ਠੱਗੀਆਂ ਦੀਆਂ ਕਾਰਾਂ ਸੀ ਜਿਹਦੇ 'ਚ ਮੈਨੂੰ ਘੁਮਾਉਂਦਾ ਰਿਹਾ। ਮੇਰੀ ਜ਼ਿੰਦਗੀ ਰੋਲਤੀ ਤੁਸੀਂ ਲੋਕਾਂ ਨੇ। ਮੈਂ ਕੀ ਕਰਾਂ? ਮੈਨੂੰ ਵੀ ਤੁਸੀਂ ਚੋਰਨੀ ਨਾ ਤੇ ਠੱਗਣ ਬਣਾਤਾ। ਦੱਸੋ ਮੈਨੂੰ, ਮੇਰਾ ਕੀ ਕਸੂਰ ਸੀ? ਕੀ ਕਸੂਰ ਸੀ ਮੇਰਾ?
ਚੱਲ ਬਸ, ਚੱਲ ਬਸ ਕਰ ਗੁਰਪ੍ਰੀਤ, ਬਸ ਕਰ, ਸਾਡਾ ਇਹ ਮਤਲਬ ਨਹੀਂ ਤੈਨੂੰ ਆਖਣ ਦਾ।
ਹੁਣ ਤੁਸੀਂ ਮੈਨੂੰ ਚੋਰ ਕਹਿੰਦੇ, ਠੱਗ ਕਹਿੰਦੇ ਹੋ। ਮੈਂ ਕਿੰਨੀ ਮਜਬੂਰ, ਮੈਂ ਕਿੰਨੀ ਮਜਬੂਰ ਹਾਂ, ਮੈਂ ਠੱਗੀਆਂ ਵੀ ਕਿ ਮਜਬੂਰੀ 'ਚ ਕਰਦੀ ਹਾਂ। ਤੁਸੀਂ ਸੋਚਦੇ ਹੋ ਕਿ ਐਵੇਂ ਠੱਗੀਆਂ,
ਕੋਈ ਮਾਂ ਪਿਓ ਆਪਣੀ ਧੀ ਦਾ ਭਲਾ ਹੀ ਚਾਹੁੰਦਾ ਵਾ।
ਚੁੱਪ ਕਰ ਜਾ।
ਵੱਡੀਆਂ ਵੱਡੀਆਂ ਕੋਠੀਆਂ ਵੇਖ ਕੇ ਕੁੜੀ ਆਪਣੀ ਡੋਬ ਛੱਡੀ ਮਾਏ ਤੂੰ। ਇੱਕ ਵਾਰੀ ਨਹੀਂ ਜਾ ਕੇ ਬੰਦਾ ਵੇਖਦੇ ਮੇਰਾ ਜਵਾਈ ਕੀ ਕੰਮ ਕਰਦਾ ਹੈ, ਕੀ ਮਹੱਲੇ 'ਚ ਉਹਦੀ ਇੱਜ਼ਤ ਹੈਗੀ, ਕੀ ਰਿਸ਼ਤੇਦਾਰਾਂ 'ਚ ਉਹਦੀ ਇੱਜ਼ਤ ਹੈਗੀ ਆ, ਮੈਨੂੰ ਦੱਸ। ਮੇਰੀ ਵੀ ਬੇਇੱਜ਼ਤੀ ਹੁੰਦੀ, ਸਾਰੇ ਮੈਨੂੰ ਚੋਰ ਠੱਗ ਬੁਲਾਉਂਦੇ ਆ। ਕੋਈ ਮੈਨੂੰ ਕੀ, ਮੈਂ ਹੋ ਗਈ ਸਾਂ, ਕੀ ਬਣਾਤਾ।
ਗੁਰਪ੍ਰੀਤ,
ਦੱਸ ਮੈਨੂੰ, ਜਵਾਬ ਦੇ ਮਾਂ। ਤੂੰ ਹੀ ਮੈਨੂੰ ਵਿਆਹਿਆ ਸੀ ਨਾ ਉੱਥੇ, ਵੇਖਿਆ ਬੜਾ ਵਧੀਆ ਕਾਰੋਬਾਰ ਹੈ, ਮੇਰੀ ਕੁੜੀ ਰਾਜ ਕਰੇਗੀ। ਦੱਸ ਮੈਨੂੰ, ਡੋਬਣ ਵਾਲੀ ਤੇ ਤੂੰ ਹੈ ਮੈਨੂੰ ਤੂੰ।
ਗੁਰਪ੍ਰੀਤ, ਇੱਕ ਮਿੰਟ, ਮੇਰੀ ਗੱਲ ਸੁਣ।
ਤੂੰ ਮੈਨੂੰ ਆਪਣੇ ਹੱਥੀਂ ਮੈਨੂੰ ਡੋਬਿਆ।
ਕਦੀ ਕੋਈ ਮਾਂ, ਕਦੀ ਕੋਈ ਭਰਾ ਚਾਹੁੰਦਾ ਕਿ ਮੇਰੀ ਭੈਣ ਨੂੰ ਧੋਖਾ ਮਿਲੇ? ਬੋਲ, ਕਦੀ ਕੋਈ ਮਾਂ ਆਪਣੀ ਕੁੜੀ ਦਾ ਘਰ ਡੋਬਦੀ ਹੈ? ਕਦੀ ਕੋਈ ਮਾਂ, ਕਦੀ ਪਿਓ, ਕਦੀ ਭਰਾ ਚਾਹੁੰਦਾ ਕਿ ਸਾਡੀ ਕੁੜੀ ਨੂੰ ਸੁੱਖ ਨਾ ਮਿਲੇ ਸਹੁਰੇ ਘਰ? ਇਹ ਕਿਸੇ ਨੂੰ ਨਹੀਂ ਪਤਾ ਹੁੰਦਾ ਬਾਊ। ਹਰ ਮਾਂ ਪਿਓ ਇਹੋ ਚਾਹੁੰਦਾ ਹੈ ਕਿ ਅਸੀਂ ਜਿਹਦੇ ਨਾਲ ਆਪਣੀ ਕੁੜੀ ਵਿਆਹੀਏ ਨਾ, ਉਹ ਸੁਖੀ ਰਵੇ, ਉਹ ਉਸ ਘਰ 'ਚ ਰਾਜ ਕਰੇ। ਪਰ ਇਹ ਕਿਸੇ ਨੂੰ ਨਹੀਂ ਪਤਾ ਹੁੰਦਾ, ਇਹ ਤੇ ਰਿਸ਼ਤਾ ਕਰਾਉਣ ਵਾਲੇ ਧੋਖੇ ਕਰ ਦਿੰਦੇ ਆ। ਵੇਖ, ਤੇਰਾ ਰਿਸ਼ਤਾ ਵੀ ਤੇ ਕਿਸੇ ਨੇ ਕਰਾਇਆ ਸੀ ਨਾ। ਧੋਖੇਬਾਜ਼ ਤੇ ਉਹ ਇਨਸਾਨ ਆ ਜਿਹਨੇ ਸੱਚਾਈ ਨਹੀਂ ਦੱਸੀ ਕਿ ਮੁੰਡਾ ਕੀ ਕਰਦਾ ਵਾ ਤੇ ਕਾਹਦੇ ਪੈਸੇ ਕਮਾਉਂਦਾ ਵਾ, ਮਿਹਨਤ ਦੇ ਕਮਾਉਂਦਾ ਵਾ ਕਿ ਠੱਗੀਆਂ ਠੋਰੀਆਂ ਦੇ ਕਮਾਉਂਦਾ ਵਾ।
ਮੈਂ ਤੇ ਬਸ ਆਪਣੇ ਬੱਚਿਆਂ ਕਰਕੇ ਉਹ ਬੰਦੇ ਨਾਲ ਕੱਟਦੀ ਪਈ ਆ। ਨਾ ਮੈਂ ਉਹਨੂੰ ਛੱਡਣ ਜੋਗੀ ਤੇ ਨਾ ਮੈਂ ਉਹ ਬੰਦੇ ਨਾਲ ਰਹਿਣ ਜੋਗੀ। ਅੱਜ ਮੇਰਾ ਪਿਓ ਜਿੰਦਾ ਹੁੰਦਾ ਨਾ ਮਾਇਆ, ਤੇ ਉਹ ਪੁੱਛ ਪੜਤਾਲ ਕਰਦਾ। ਤੁਸੀਂ ਤੇ ਰਾਣੇ ਵੀਰ ਜੀ ਨੇ ਮੇਰੀ ਜ਼ਿੰਦਗੀ ਖਰਾਬ ਕਰਤੀ, ਮੈਨੂੰ ਰੋਲਤਾ, ਆਪਣੇ ਬੂਹੇ ਤੇ ਬਿਠਾ ਲਿਆ। ਫਿਰ ਬਿਠਾ ਲਿਆ, ਹੁਣ ਵੀ ਤਾਂ ਤੁਹਾਡੇ ਬੂਹੇ ਅੱਗੇ ਬੈਠੀ ਆ, ਤੇ ਉਦੋਂ ਪੁੱਛ ਪੜਤਾਲ ਚੰਗੀ ਤਰ੍ਹਾਂ ਕਰ ਲੈਂਦੇ, ਮੇਰੀ ਜ਼ਿੰਦਗੀ ਬਚ ਜਾਂਦੀ।
ਮੈਨੂੰ ਤੇ ਇਹ ਮੁੰਡਾ ਪਸੰਦ ਹੀ ਨਹੀਂ ਸੀ। ਜਦੋਂ ਤੁਸੀਂ ਮੈਨੂੰ ਇਹਦੀ ਫੋਟੋ ਦਿਖਾਈ, ਮੈਂ ਸਿੱਧਾ ਹੀ ਕਹਿ ਤਾ, ਮੰਮੀ, ਮੈਨੂੰ ਨਹੀਂ ਪਸੰਦ ਆ। ਪਰ ਤੁਸੀਂ ਲੋਕਾਂ ਨੇ ਮੈਨੂੰ ਡੋਬ ਛੱਡਿਆ। ਉਹਦੀ ਵੱਡੀਆਂ ਕਾਰਾਂ ਤੇ ਵੱਡੀਆਂ ਕੋਠੀਆਂ ਦਾ ਲਾਲਚ ਤੇ ਤੁਹਾਨੂੰ ਸੀ, ਮੈਨੂੰ ਕਾਹਦਾ ਲਾਲਚ ਸੀ? ਮੈਨੂੰ ਕਾਹਦਾ ਲਾਲਚ ਸੀ? ਮੈਨੂੰ ਦੱਸੋ। ਮੇਰੀ ਜ਼ਿੰਦਗੀ ਬਰਬਾਦ ਕਰਨ ਵਾਲੇ ਤੁਸੀਂ ਹੈਗੇ ਹੋ। ਨਾ ਕੋਈ ਪੁੱਛ ਪੜਤਾਲ ਕੀਤੀ, ਲਾਲਚ ਵਿੱਚ ਆ ਕੇ ਤੁਸੀਂ ਮੇਰੀ ਜ਼ਿੰਦਗੀ ਰੋਲਤੀ। ਮੈਂ ਕਿੱਥੇ ਜਾਵਾਂ ਹੁਣ, ਕਿੱਥੇ ਜਾਵਾਂ? ਮੈਂ ਚੰਗੀ ਭਲੀ ਹੱਸਣ ਖੇਡਣ ਵਾਲੀ ਕੁੜੀ ਤੇ ਰੋਣਾ ਪੱਲੇ ਪਾਤਾ। ਤੁਸੀਂ ਕਿਹਾ ਸੀ ਰਾਜ ਕਰੇਗੀ ਮੇਰੀ ਧੀ, ਤੇ ਰਾਜ ਕਰੇਗੀ। ਰਾਣੇ ਵੀਰ ਜੀ ਮੈਨੂੰ ਆ ਕੇ ਕਹਿੰਦੇ ਕਿ ਧੀ ਭੈਣੇ, ਤੂੰ ਉੱਥੇ ਰਾਜ ਕਰੇਂਗੀ, ਨੌਕਰ ਤੇਰੇ ਅੱਗੇ ਪਿੱਛੇ ਘੁੰਮਣਗੇ। ਬਸ ਉਹ ਮਾਤਾ 4 ਦਿਨ ਦੀ ਚਾਂਦਨੀ ਸੀ, 4 ਦਿਨ ਹੀ ਬਸ ਐਸ਼ ਕੀਤੀ ਹੈ। ਮੁੜ ਕੇ ਵੇਖ ਲੈ ਉਹਦੇ ਹਾਲਾਤ ਕਿਹੋ ਜਿਹੇ। ਉਹ ਠੱਗੀਆਂ ਠੋਰੀਆਂ ਕਰਨ ਵਾਲੇ ਬੰਦੇ ਨੇ ਮੇਰੀ ਜ਼ਿੰਦਗੀ ਤੇ ਰੋਲਤੀ। ਕਿਹੜੇ ਹਾਲਾਤਾਂ ਵਿੱਚ ਮੈਨੂੰ ਰੱਖਿਆ। ਹੁਣ ਤੇ ਮੈਂ ਕੰਮ ਵਾਲੀਆਂ ਦੇ ਵੀ ਪੈਸੇ ਖਾਣ ਲੱਗ ਪਈ ਆਂ। ਇਹ ਤੋਂ ਵੱਧ ਕੀ ਹੋਏਗਾ, ਕੀ ਹੋਏਗਾ? ਇੰਨਾ ਮਾੜਾ ਮਾੜਾ ਬੰਦਾ
ਹੌਸਲਾ ਕਰ, ਮੈਂ ਪਾਣੀ ਲਿਆਵਾਂ?
ਇੰਨਾ ਮਾੜਾ ਬੰਦਾ ਮੇਰੇ ਪੱਲੇ ਪਾਤਾ। ਹੁਣ ਮੈਨੂੰ ਜਵਾਬ ਦੇ, ਤੂੰ ਤੇ ਰਾਣੇ ਵੀਰ ਜੀ ਨੇ ਮੇਰੀ ਜ਼ਿੰਦਗੀ ਬਰਬਾਦ ਕਰਤੀ। ਮੈਂ ਕਿਹਨੂੰ ਕਸੂਰਵਾਰ ਕਵਾਂ, ਆਪਣੇ ਆਪ ਨੂੰ ਕਿ ਤੁਹਾਨੂੰ ਕਵਾਂ?
ਪੁੱਤ, ਮਾਵਾਂ ਜਨਮ ਦੇ ਸਕਦੀਆਂ, ਪਰ ਲੇਖ ਨਹੀਂ ਲਿਖ ਸਕਦੀਆਂ। ਇਹ ਉੱਤੋਂ ਪੁੱਤ ਧੁਰੋਂ ਹੀ ਲਿਖਣੇ ਆਉਂਦੇ। ਇਹਦੇ ਲਿਖੇ ਹੁੰਦੇ ਆ ਕਿ ਵਿੱਚ ਪੁੱਤ ਮੇਰਾ ਕੋਈ ਕਸੂਰ ਨਹੀਂ ਵੀ ਤੈਨੂੰ ਮੈਂ ਮਾੜੇ ਘਰ ਵਿਆਹਤਾ ਜਾਂ ਤੈਨੂੰ ਮੈਂ ਕਿਸੇ ਠੱਗ ਵਾਲੇ ਘਰ ਵਿਆਹਤਾ। ਇਹ ਤਾਂ ਤੇਰੀ ਕਿਸਮਤ ਸੀ।
ਪੀ ਲੈ ਥੋੜ੍ਹਾ।
ਹੁਣ ਸਾਰੀ ਗੱਲ ਕਿਸਮਤ ਤੇ ਆ ਗਈ ਨਾ। ਉਦੋਂ ਤੁਸੀਂ ਵੇਖ ਲੈਂਦੇ, ਗੱਡੀਆਂ ਤੁਹਾਡੇ ਅੱਖਾਂ ਅੱਗੇ ਆ ਗਈਆਂ, ਬਸ ਉਹਦੀ ਕੋਠੀ ਅੱਗੇ ਆ ਗਈ ਤੇ ਰੋਲਤੀ ਆਪਣੀ ਧੀ ਨੂੰ। ਤੁਸੀਂ ਰੋਲਿਆ, ਖੁਦ ਹੀ ਰੋਲਿਆ, ਕਿਸੇ ਨੇ ਨਹੀਂ ਰੋਲਿਆ। ਇਹਦੇ ਨਾਲੋਂ ਚੰਗਾ ਤੂੰ ਮੈਨੂੰ ਨਾ ਕਿਸੇ ਮਜ਼ਦੂਰ ਨਾਲ, ਜਿਹੜਾ ਦਿਹਾੜੀ ਕਰਦਾ, ਉਹਦੇ ਨਾਲ ਹੀ ਵਿਆਹ ਦਿੰਦੀ। ਹੁਣ ਵੀ ਤੂੰ ਦਿਹਾੜੀਆਂ ਹੀ ਕਰਦਾ ਪਿਆ, ਪਹਿਲੇ ਤੂੰ ਮੈਨੂੰ ਦਿਹਾੜੀ ਵਾਲੇ ਕਿਸੇ ਨਾਲ ਵਿਆਹ ਦਿੰਦੀ। ਹੁਣ ਮੈਂ ਕਿੱਥੇ ਜਾਵਾਂ? ਮੇਰੇ ਬੱਚਿਆਂ ਦਾ ਕੀ ਹਾਲ ਹੁੰਦਾ ਪਿਆ? ਮੈਂ ਕਿਹਨੂੰ ਦੱਸਾਂ ਆਪਣਾ ਦਰਦ?
ਪਾਣੀ ਪੀ ਲਾ।
ਪਾਣੀ ਪੀ ਹੁਣ।
ਮੇਰੇ ਬੱਚਿਆਂ ਦਾ ਕੀ ਹਾਲ ਹੁੰਦਾ ਪਿਆ ਉੱਥੇ?
ਮੇਰੀ ਗੱਲ ਸੁਣ, ਹੌਸਲਾ ਕਰ, ਸਾਰਾ ਕੁਝ ਸਹੀ ਹੋ ਜਾਊਗਾ। ਬਸ ਤੂੰ ਥੋੜਾ ਜਿਹਾ ਸਮਝ ਕਿ ਆਪਣਾ ਘਰ ਘਾਟ ਬਣਾਉਣਾ ਵਾ। ਵੇਖ, ਹੁਣ ਜੋ ਵੀ ਹੈ ਵਾ ਨਾ, ਕਿਸਮਤ ਦੀ ਖੇਡ ਆ। ਕਹਿੰਦੇ ਆ ਕਿ ਇਹ ਰਿਸ਼ਤੇ ਉੱਤੋਂ ਹੀ ਲਿਖ ਦਿੱਤੇ ਜਾਂਦੇ ਆ। ਸ਼ਦੈਣੇ, ਕਦੀ ਕੋਈ ਮਾਂ ਪਿਓ ਨਹੀਂ ਇਹ ਚਾਹੁੰਦਾ ਕਿ ਸਾਡੀ ਧੀ ਆਪਣੇ ਘਰ ਰਾਜ ਨਾ ਕਰੇ ਜਾਂ ਦੁਖੀ ਰਵੇ, ਪਰ ਮਾਂ ਪਿਓ ਦੇ ਵੱਸ ਦੀ ਗੱਲ ਹੀ ਨਹੀਂ ਹੁੰਦੀ। ਹਰ ਬੰਦਾ ਆਪਣੀ ਧੀ ਨੂੰ ਚੰਗੇ ਘਰ ਹੀ ਤੋਰਦਾ ਹੈ ਆਪਣੇ ਵੱਲੋਂ। ਇਹ ਤੇ ਕਿਸਮਤ ਦੀਆਂ ਖੇਡਾਂ ਨੇ ਸਾਰੀਆਂ ਅੱਗੋਂ। ਕੀ ਕਰ ਸਕਦੀ ਹੈ ਤੇਰੀ ਮਾਂ ਤੇ ਤੇਰਾ ਭਰਾ ਹੁਣ? ਵੇਖ, ਨਾ ਕਰ ਏਦਾਂ, ਸ਼ਦੈਣ ਆ ਤੂੰ।
ਸਾਰੀ ਜ਼ਿੰਦਗੀ ਭਾਬੀ ਮੈਨੂੰ ਹੀ ਭੁਗਤਣਾ ਪੈਣਾ। ਮੈਂ ਕੀ ਕਰਾਂ, ਮੈਨੂੰ ਤਾਂ ਕੁਛ ਨਹੀਂ ਹੁਣ ਸਮਝ ਲੱਗਦੀ ਵੀ ਮੇਰੇ ਬੱਚਿਆਂ ਦਾ ਕੀ ਹੋਏਗਾ।
ਗੁਰਪ੍ਰੀਤ, ਉਹ ਉਤਲਾ ਬੈਠਾ ਆ ਬੱਚੇ ਪਾਲਣ ਨੂੰ, ਤੂੰ ਕਿਉਂ ਟੈਨਸ਼ਨ ਲੈਨੀ ਆ? ਕੁਝ ਨਹੀਂ ਹੁੰਦਾ, ਸਾਰਾ ਕੁਝ ਠੀਕ ਹੋ ਜਾਊਗਾ, ਨਾ ਟੈਨਸ਼ਨ ਲੈ।
ਉੱਪਰ ਵਾਲਾ ਭਾਬੀ, ਉੱਪਰ ਵਾਲਾ ਜੇ ਵੇਖਦਾ ਹੁੰਦਾ, ਮੇਰਾ ਵਿਆਹ ਇਸ ਘਰ ਨਾ ਹੋਣ ਦਿੰਦਾ। ਉੱਪਰ ਵਾਲੇ ਨੇ ਵੀ ਮੈਨੂੰ ਲੱਗਦਾ ਮੇਰੀ ਵਾਰੀ ਅੱਖਾਂ ਤੇ ਪੱਟੀ ਬੰਨ੍ਹ ਲਈ ਹੈ।
ਚੱਲ ਕੋਈ ਨਹੀਂ, ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ, ਕੁਝ ਨਹੀਂ ਹੁੰਦਾ, ਸਭ ਕੁਝ ਠੀਕ ਹੋ ਜਾਊਗਾ।
ਮੈਨੂੰ ਜਿਹੜੀਆਂ ਗੱਲਾਂ ਕਹਿਣੀਆਂ ਪਈਆਂ ਇਹਨਾਂ ਨੂੰ, ਮੈਨੂੰ ਨਹੀਂ ਸੀ ਕਹਿਣੀਆਂ ਚਾਹੀਦੀਆਂ, ਪਰ ਮੈਂ ਕੀ ਕਹਿੰਦੀ, ਮੇਰਾ ਅੱਜ ਆਪਣੇ ਦਿਲ ਤੇ ਨਾ ਕਾਬੂ ਨਹੀਂ ਰਿਹਾ। ਮੈਂ ਇੰਨੀ ਦੁਖੀ ਸੀ, ਮੈਂ ਵੀ ਕਿਹਦੇ ਨਾਲ ਦੁੱਖ ਸਾਂਝਾ ਕਰਾਂ, ਮੈਨੂੰ ਕੋਈ ਸਮਝ ਨਹੀਂ ਆਉਂਦੀ। ਇਹ ਜੋ ਕੁਛ ਕੀਤਾ ਮੈਂ ਆਪਣੇ ਬੱਚਿਆਂ ਵਾਸਤੇ ਕੀਤਾ। ਜੇ ਮੈਂ ਗਈ ਬੈਂਕ, FDR ਵੀ ਮੇਰੇ ਵਾਸਤੇ, ਹੁਣ ਤੇ ਇਹ ਕਿਸੇ ਕੰਮ ਜੋਗੀ ਨਹੀਂ ਹੈਗੀ, ਇਹ ਤੇ ਮੇਰੇ ਵਾਸਤੇ ਕੰਡਮ ਹੈ। ਕਹਿੰਦੇ ਬੈਂਕ ਵਾਲੇ ਕਿ ਇਹਦੇ 'ਚ ਨਾ ਸਾਈਨ ਹੋਣੇ ਚਾਹੀਦੇ ਆ, ਤੇ ਸਾਈਨ ਤੇ ਮੰਮੀ ਕਿਵੇਂ ਕਰੂਗੀ? ਮੰਮੀ ਨੇ ਤੇ ਕਿਸੇ ਕੀਮਤ ਤੇ ਸਾਈਨ ਨਹੀਂ ਕਰਨੇ, ਤੇ ਮੇਰੇ ਬੱਚਿਆਂ ਦੀ ਫੀਸ ਕਿਵੇਂ ਤਰੂਗੀ? ਮੇਰੇ ਵਾਸਤੇ ਤੇ ਬੇਕਾਰ ਹੀ ਹੈ। ਇੰਜ ਕਰਦੀ ਮੈਂ ਨਾ ਉਹਨੂੰ ਉੱਥੇ ਰੱਖ ਦਿੰਦੀ ਹਾਂ। ਜਾਂ ਸੋਚਦੀ ਸੋਨੂੰ ਨਾਲ ਇਸ ਵਿਚਾਰ ਕਰਾਂਗੀ, ਕੀ ਪਤਾ ਕੋਈ ਹੱਲ ਨਿਕਲ ਆਵੇ। ਮੰਮੀ ਦੇ ਸਾਈਨ ਕਿਸੇ ਨਾ ਕਿਸੇ ਢੰਗ ਨਾਲ ਨਾ FDR ਤੇ ਦਵਾ ਹੀ ਲੈਂਦੇ ਹਾਂ। ਮੰਮੀ ਨੇ ਉਂਝ ਤੇ ਕਰਨੇ ਨਹੀਂ, ਕਿਸੇ ਬਹਾਨੇ ਨਾਲ ਸਾਈਨ ਕਰਵਾਉਣੀ ਆ। ਮੇਰੀ ਵੀ ਮਾਤਾ ਮਜਬੂਰੀ ਹੈਗੀ ਆ, ਕੀ ਕਰਾਂ? ਹਰ ਹਾਲ 'ਚ ਨਾ ਮੈਨੂੰ 4 ਦਿਨਾਂ ਤੱਕ ਫੀਸ ਚਾਹੀਦੀ ਜਮ੍ਹਾਂ ਕਰਾਣੀ ਉੱਥੇ। ਜੇ ਨਾ ਨਾ ਕਰਾਈ ਤੇ ਮੈਡਮ ਨੇ ਤੇ ਉੱਥੇ ਨਾਂ ਕੱਟ ਦੇਣਾ। ਮੈਨੂੰ ਕੁਛ ਨਾ ਕੁਛ ਤੇ ਕਰਨਾ ਹੀ ਚਾਹੀਦਾ, ਕਰਨਾ ਹੀ ਪੈਣਾ ਮੈਂ, ਜ਼ਰੂਰੀ ਹੈਗੀ। ਹਰ ਮਾਂ ਆਪਣੇ ਬੱਚਿਆਂ ਵਾਸਤੇ ਕੁਛ ਨਾ ਕੁਛ ਕਰਦੀ ਹੈ, ਭਾਵੇਂ ਚੰਗਾ ਹੋਵੇ, ਭਾਵੇਂ ਬੁਰਾ ਹੋਵੇ। ਮੈਂ ਕੋਈ ਨਾ ਕੋਈ ਕਦਮ ਚੁੱਕਾਂਗੀ, ਉਹਨਾਂ ਦੀ ਫੀਸ ਹਰ ਹਾਲ 'ਚ ਜਮ੍ਹਾਂ ਕਰਾਵਾਂਗੀ। ਮੈਨੂੰ ਤੇ ਬਹੁਤ ਟੈਨਸ਼ਨ ਹੀ ਹੋਈ ਜਾਂਦੀ ਵੀ।
ਮੰਮੀ ਜੀ, ਤੁਸੀਂ ਵੇਖਦੇ ਪਏ ਸੀ ਨਾ, ਉਹ ਕਿੱਦਾਂ ਰੋਣ ਡਈ ਆ ਭੁੱਬਾਂ ਮਾਰ ਮਾਰ ਕੇ। ਮੰਮੀ, ਤੁਸੀਂ ਕੁਝ ਨਹੀਂ ਵੇਖਿਆ ਰਿਸ਼ਤਾ ਕਰਨ ਲੱਗਿਆਂ ਕਿ ਅਸੀਂ ਕੀ ਕਰਨ ਡਏ ਆ? ਤੁਸੀਂ ਸੱਚੀ ਮੁੱਚੀ ਸਹੀ ਰੋਂਦੀ ਪਈ ਆ ਕਿ ਵੇਖ ਚਾਖ ਕੇ ਰਿਸ਼ਤਾ ਕਰਦੇ ਕਿ ਮੁੰਡਾ ਵਧੀਆ ਹੁੰਦਾ ਤੇ ਕੁੜੀ ਨੂੰ ਅੱਗੋਂ ਸਾਂਭਣ ਵਾਲਾ ਹੁੰਦਾ। ਸਹੀ ਤੇ ਕਹਿਣ ਡਈ ਆ, ਜਦ ਘਰ ਵਾਲਾ ਹੀ ਸਾਥ ਨਾ ਦੇਵੇ ਤੇ ਜਨਾਨੀ ਕੀ ਕਰੇ? ਮੰਮੀ, ਉਹਨੂੰ ਮਜਬੂਰ ਹੋਣਾ ਪੈਂਦਾ ਵਾ ਇਹੋ ਜਿਹੇ ਕੰਮ ਕਰਨ ਵਾਸਤੇ।
ਮੇਰੀ ਗੱਲ ਸੁਣ ਪੁੱਤ, ਕੋਈ ਮਾਂ ਪਿਓ ਨਹੀਂ ਚਾਹੁੰਦਾ ਵੀ ਮੇਰਾ ਧੀ ਪੁੱਤ ਦੁਖੀ ਹੋਵੇ। ਪੁੱਤ, ਅਸੀਂ ਸਭ ਕੁਝ ਚੰਗਾ ਵੇਖਿਆ ਸੀ, ਵਧੀਆ ਕਾਰੋਬਾਰ ਸੀ, ਵਧੀਆ ਕਮਾਉਂਦਾ ਸੀ, ਸਭ ਕੁਛ ਸਾਰਾ ਘਰ ਦਾ ਸਰਕਲ ਵਧੀਆ ਸੀ, ਲਿਆਉਂਦਾ ਸੀ, ਕਮਾਉਂਦਾ ਸੀ, ਇਹਨੂੰ ਫੜਾਉਂਦਾ ਸੀ। ਪੁੱਤ, ਇਹ ਥੋੜਾ ਵੀ ਉਹ ਨਖੱਟੂ ਸੀ। ਤੇ ਤਹੀਂ ਐਵੇਂ, ਮੈਂ ਤਾਂ ਰਣਜੀਤ ਕਿਤੇ ਹਾਲੀ ਪਾਗਲ ਹਾਂ ਵੀ ਜਾਂ ਕਿਹੜੀ ਮਾਂ ਚਾਹੁੰਦੀ ਆ ਵੀ ਮੇਰੀ ਧੀ ਔਖੇ ਘਰ ਜਾਵੇ। ਪੁੱਤ, ਸਭ ਕੁਛ ਕਰਦਾ ਸੀ, ਗਲਤੀ ਇਹਦੀ ਵੀ ਆ ਪੁੱਤ। ਉਹ ਲਿਆ ਕੇ ਜਦੋਂ ਫੜਾਉਂਦਾ ਸੀ ਇਹਨੂੰ, ਸਾਂਭਦੀ, ਆਪਣਾ ਘਰ ਬਣਾਉਂਦੀ, ਕਿਤੇ ਚਾਰ ਟਕੇ ਹੁੰਦੇ ਤੇ ਅੱਜ ਮਾੜੇ ਵੇਲੇ ਵਰਤ ਲੈਂਦੀ। ਤੇ ਪੁੱਤ, ਅੱਜ ਤੂੰ ਵੀ ਵੇਖ, ਤੂੰ ਮੈਨੂੰ ਆਖਣ ਡਈ ਆ ਕੱਲ ਲੱਕੀ ਭਾਜੀ ਹੋਣੀ ਆਏ, ਮੈਂ 100 100, 50, 200 200, 500 500, 1000 1000 ਕਰਕੇ ਮੈਂ 20,000 ਮੰਮੀ ਜੋੜ ਲਿਆ। ਤੂੰ ਵੀ ਤੇ ਪੁੱਤ ਜੋੜਿਆ ਹੀ ਆ ਨਾ। ਤੂੰ ਵੀ ਤੇ ਘਰ ਵੇਖ ਕਿਸ ਤਰ੍ਹਾਂ ਆਪਣੇ ਤੇ ਮਾੜੇ ਵੀ ਦਿਨ ਆਏ, ਚੰਗੇ ਵੀ ਆਏ ਆ, ਤੂੰ ਉਹਦੇ ਨਾਲ ਸਾਥ ਦਿੱਤਾ ਵਾ। ਪੁੱਤ, ਮੇਰੀ ਕੁੜੀ 'ਚ ਵੀ ਕਸੂਰ ਆ, ਮੈਂ ਨਿਰਾ ਪੂਰਾ ਉਹਦੇ 'ਚ ਨਹੀਂ ਕਸੂਰ ਕਰਦੀ, ਕਸੂਰ ਮੇਰੀ ਕੁੜੀ 'ਚ ਵੀ ਆ। ਇਹ ਨਾ ਕਵੀਂ ਵੀ ਮਾਂ ਨੇ ਤੇ ਰਣਜੀਤ ਨੇ ਐਵੇਂ ਕਦੀ ਡੋਬ ਹੀ ਦਿੱਤੀ। ਮਾਂ ਪਿਓ ਕੋਈ ਨਹੀਂ ਹੁੰਦਾ ਜਿਹੜੇ ਧੀ ਪੁੱਤ ਆਪਣੇ ਨੂੰ ਡੋਬੇ। ਚੰਗੀ ਰੋਟੀ ਖਾਂਦੇ, ਨੌਕਰ ਚਾਕਰ ਹੀ, ਕੋਠੀਆਂ ਹੀ, ਸਭ ਕੁਛ। ਬਾਕੀ ਇਹਦੀ ਕਿਸਮਤ ਪੁੱਤ, ਜਿਹੜੇ ਮੱਥੇ ਦੇ ਲੇਖ ਹੁੰਦੇ ਆ ਨਾ ਪੁੱਤ, ਉਹ ਨਹੀਂ ਕੋਈ ਬਦਲ ਸਕਦਾ। ਭਾਵੇਂ ਤੂੰ ਜਿੰਨੇ ਰਾਜੇ ਤੋਂ ਫਕੀਰ ਬਣਾ ਦਿੰਦਾ ਤੇ ਫਕੀਰ ਤੋਂ ਰਾਜਾ ਬਣਾ ਦਿੰਦਾ, ਇਹਨਾਂ ਦੀ ਤੇ ਹੋਈ ਉਹ ਗੱਲ।
ਮੰਮੀ, ਸਹੀ ਗੱਲ ਆ। ਮੈਂ ਤੁਹਾਨੂੰ ਦੱਸਦੀ ਆ, ਮੇਰੇ ਪੇਕਿਆਂ ਵੱਲ ਵੀ ਇੱਕ ਕੁੜੀ ਆ ਤੇ ਮੰਮੀ, ਉਹਦਾ ਪਿੱਛੋਂ ਪਰਿਵਾਰ ਇੰਨਾ ਵਧੀਆ ਵਾ ਨਾ ਕਿ ਸਾਰੇ ਪੜ੍ਹੇ ਲਿਖੇ ਲੋਕ ਆ। ਤੇ ਉਹ ਕੁੜੀ ਦੀ ਜਿਹੜੀ ਨਨਾਣ ਸੀ ਨਾ, ਉਹ ਵੀ ਉਸੇ ਪਿੰਡ ਦੀ ਸੀ ਤੇ ਉਹਨੇ ਕੁੜੀ ਦਾ ਰਿਸ਼ਤਾ ਕਰਾਤਾ ਤੇ ਮੁੰਡਾ ਜਮਾ ਹੀ ਸ਼ਦਾਈਆਂ ਵਾਂਗੂ ਹਾਲ ਸੀ। ਤੇ ਮੰਮੀ, ਥੋੜਾ ਬਹੁਤਾ ਠੀਕ ਹੋਇਆ ਤੇ ਦਵਾ ਦਵ ਉਹਨਾਂ ਨੇ ਉਹਦਾ ਰਿਸ਼ਤਾ ਉਹਦੇ ਨਾਲ ਕਰਾਤਾ, ਵਿਆਹ ਹੋ ਗਿਆ। ਮੰਮੀ, ਇੰਨੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਕੁੜੀ ਤੇ ਪਿੱਛੋਂ ਇੰਨਾ ਚੰਗਾ ਭਲਾ ਪਰਿਵਾਰ। ਤੇ ਪਹਿਲੇ ਤੇ ਪਰਦੇ ਰੱਖਦੇ ਰਹੇ, ਆਖੇ ਮੁੰਡਾ ਚੰਗਾ ਭਲਾ ਵਾ, ਤੂੰ ਤੇ ਐਵੇਂ ਬਕਵਾਸ ਕਰਦੀ ਆ। ਹੌਲੀ ਹੌਲੀ ਮੰਮੀ, ਸਾਰਾ ਪਰਦਾ ਸਾਹਮਣੇ ਆਉਂਦਾ ਗਿਆ ਤੇ ਅੱਜ ਉਹ ਕੁੜੀ ਵਿਚਾਰੀ ਬੱਚਿਆਂ ਕਰਕੇ ਫਸੀ ਪਈ ਆ, ਨਾ ਉਹਨੂੰ ਛੱਡਣ ਜੋਗੀ ਆ ਤੇ ਨਾ ਉਹਨੂੰ ਰੱਖਣ ਜੋਗੀ ਆ। ਕੀ ਬੰਦਾ ਕਰੇ ਹੁਣ? ਉਹ ਮਾਂ ਪਿਓ ਕਿਤੇ ਚਾਹੁੰਦਾ ਸੀ ਕਿ ਸਾਡੀ ਧੀ ਦੀ ਜ਼ਿੰਦਗੀ ਰੁਲੇ?
ਬਸ ਇਸ ਤਰ੍ਹਾਂ ਹੀ।
ਉਹਨਾਂ ਨੇ ਤੇ ਚੰਗੇ ਨੂੰ ਕੀਤਾ ਸੀ ਨਾ।
ਚੰਗੇ ਨੂੰ।
ਅੱਜ ਉਹ ਸਹੁਰੇ ਮਿਹਣੇ ਦਿੰਦੇ ਆ ਕਿ ਤੇਰੇ ਪਰਿਵਾਰ ਨੇ ਇਹ ਲਾਗੋਂ ਪੁੱਛ ਗਿੱਛ ਨਹੀਂ ਕੀਤੀ, ਜੇ ਪੁੱਛ ਗਿੱਛ ਕਰਦੇ ਤੇ ਤੈਨੂੰ ਤੇ ਇਹ ਧੱਕੇ ਨਾਲ ਤੋਰਤਾ ਇੱਥੇ। ਮੰਮੀ, ਮੁੜ ਕੇ ਆਹ ਕੁਝ ਕਹਿੰਦੇ ਨੇ ਸਹੁਰੇ ਕੰਜਰ।
ਇਹੋ ਹੀ ਤੇ ਪੁੱਤ ਮੈਂ ਆਨੀ ਆ, ਮਾਂ ਪਿਓ ਕੋਈ ਨਹੀਂ ਚਾਹੁੰਦਾ ਵੀ ਧੀ ਪੁੱਤ ਸਾਡਾ ਦੁਖੀ ਰਵੇ। ਪੁੱਤ, ਅੱਜ ਮੇਰੇ ਦਿਲ ਨੂੰ ਪੁੱਛ ਕੇ ਵੇਖ ਕਿਸ ਤਰ੍ਹਾਂ ਰੋਣ ਡਈ। ਮੈਨੂੰ ਵੀ ਪੁੱਤ ਬਹੁਤ ਦੁੱਖ ਹੋਇਆ, ਪਰ ਮੈਂ ਪੁੱਤ ਲੇਖ ਨਹੀਂ ਨਾ ਬਦਲ ਸਕਦੀ। ਮਾਵਾਂ ਜਨਮ ਦਿੰਦੀਆਂ, ਲੇਖ ਨਹੀਂ ਲਿਖ ਸਕਦੀਆਂ। ਇਹ ਉੱਤੋਂ ਧੁਰੋਂ ਹੀ ਲਿਖੇ ਆਉਂਦੇ ਆ, ਧੁਰੋਂ ਹੀ ਇਹਨਾਂ ਦਾ ਨਾ ਸੰਜੋਗ ਹੁੰਦਾ, ਜਿਹਦੇ ਨਾਲ ਵਿਆਹ ਹੋਣਾ ਹੋਵੇ, ਜੋ ਕੁਛ ਹੋਣਾ ਹੋਵੇ, ਸਭ ਕੁਛ। ਪੁੱਤ, ਚੰਗੀ ਰੋਟੀ ਖਾਂਦੀ ਪੀਂਦੀ ਫਕੀਰਾਂ ਦੇ ਹਾਲ ਹੋ ਗਈ ਆ। ਇਹ ਮੈਂ ਥੋੜਾ ਨਹੀਂ ਵੀ ਇਹ ਹੋਵੇ, ਕੁਛ ਕਰਮਾਂ ਕਰਕੇ ਹੋ ਗਈ, ਕੁਛ ਪੁੱਠੇ ਕੰਮਾਂ ਕਰਕੇ ਹੋ ਗਈ।
ਤੇ ਅੱਜ ਮੰਮੀ, ਆਪਣੇ ਬੱਚੇ ਪਾਲਣ ਨੂੰ ਉਹ ਧੱਕੇ ਖਾਂਦੀ ਫਿਰਨ ਡਈ ਆ। ਕਦੀ ਕੋਈ ਕੰਮ ਕਰਦੀ ਆ ਤੇ ਕਦੀ ਕੋਈ ਕੰਮ ਕਰਦੀ ਆ। ਘਰ ਵਾਲਾ ਵੀ ਸਾਰੇ ਟੱਬਰ ਦਾ ਸਾਥ ਦਿੰਦਾ ਵਾ, ਸਾਂਝਾ ਕੰਮ ਆ ਉਹਨਾਂ ਦਾ। ਤੇ ਕੁੜੀ ਧੱਕੇ ਖਾਂਦੀ ਫਿਰਦੀ ਆ, ਆਪਣਾ ਆਪ ਆਪਣਾ ਵੱਖਰਾ ਕੰਮ ਕਰ ਕਰ ਬੱਚੇ ਪਾਲਣ ਡਈ ਆ ਮੰਮੀ।
ਇਹੋ ਹੀ ਤੇ ਨਾ, ਉਹ ਤੇ ਕੁੜੀ ਚੰਗੀ ਪੁੱਤ ਜਿਹੜੀ ਕੰਮ ਕਰ ਲੈਣ ਡਈ, ਇਹ ਤੇ ਇੰਨੇ ਜੋਗੀ ਵੀ ਨਹੀਂ। ਇਹਨੂੰ ਤੇ ਰਹਿ ਗਈਆਂ ਸਹੇਲੀਆਂ ਬਹੇਲੀਆਂ ਤੇ ਕਿਸੇ ਦਾ ਦੁੱਖ ਤੇ ਚੜ੍ਹ ਕੇ ਚੱਲ ਗਏ ਲੀੜਾ ਲੱਤਾ ਪਾ ਕੇ, ਨਾ ਕੋਈ ਘਰ ਜੋਗੀ ਨਾ ਘਾਟ ਜੋਗੀ। ਇਹਦੀ ਗੱਲ ਤੇ ਉਹ ਆ, ਇਹ ਤਾਂ ਆਪਣੇ ਘਰ ਸਾਂਭਣ ਜੋਗੀ ਵੀ ਨਹੀਂ, ਬੱਚੇ ਸਾਂਭਣ ਜੋਗੀ ਵੀ ਨਹੀਂ। ਹੁਣ ਦੱਸ ਇੱਥੇ ਮੈਂ ਕੀ ਕਰਾਂ? ਇਹ ਚ ਮਾਂ ਦਾ ਕੀ ਕਸੂਰ ਆ?
ਹੁਣ ਇਹਨੂੰ ਪਤਾ ਕੀ ਚਾਹੀਦਾ ਵਾ? ਆ ਜਿਹੜਾ ਸੈਰ ਸਪਾਟਿਆਂ ਨੂੰ ਤੁਰ ਪੈਂਦੀ ਹੈ ਨਾ ਕੱਪੜਾ ਲੀੜਾ ਪਾ ਕੇ, ਉਹ ਮਿਹਨਤ ਕਰੇ ਆਪਣੇ ਬੱਚਿਆਂ ਲਈ ਤੇ ਕੋਈ ਛੋਟੀ ਮੋਟੀ ਜੋਬ ਲੱਭ ਲੇ।
ਹਟੇ।
ਆ ਮੰਮੀ, ਆ 20 ਜਾਣੀਆਂ ਵਾ, ਆ ਲੋਕੀ 10-10 ਦਿਨ ਸਟਿਚਿੰਗ ਸਿੱਖਦੀਆਂ ਵਾ, ਸੂਟ ਕੱਟਦੀਆਂ ਵਾ ਤੇ ਅਗਲੀਆਂ ਬੁਟੀਕਾਂ ਖੋਲ ਕੇ ਬਹਿ ਜਾਂਦੀਆਂ। ਆ ਇਹਦੇ ਕੋਲ ਨਹੀਂ ਬੁਟੀਕ ਖੋਲੀ ਜਾਂਦੀ, ਇਹ ਬੁਟੀਕ ਖੋਲ ਲਵੇ ਮੰਮੀ, ਇਹਦਾ ਮੈਂ ਸਾਥ ਦਿੰਨੀ ਆ। ਤੇ ਕੱਪੜਾ ਲੀੜਾ ਸੀਵੇ ਤੇ ਆਪਣੇ ਬੱਚੇ ਪਾਲੇ। ਨਹੀਂ ਘਰ ਵਾਲਾ ਕਰਦਾ, ਚਲੋ ਜਿੰਨਾ ਵੀ ਉਹ ਕਰਦਾ ਵਾ, ਉਹ ਵੀ ਪਰਿਵਾਰ ਲਈ ਕਰਨ ਡਿਆ। 8000 ਮਿਲਦੀ, 9000 ਮਿਲਦੀ। ਮੰਮੀ, ਅੱਜ ਜਿੰਨੀ ਮਹਿੰਗਾਈ ਆ ਨਾ, 8-9 ਹਜ਼ਾਰ ਨਾਲ ਕੁਝ ਨਹੀਂ ਬਣਦਾ। ਤੇ ਇਹ ਕੋਈ ਕੰਮ ਕਰ ਲੇ, ਇਹਨੂੰ ਮੈਂ ਸਮਝਾਉਂਗੀ ਮੰਮੀ ਹੁਣ।
ਉਹਦੇ ਆਪਣੇ ਸ਼ੌਂਕ ਪੂਰੇ ਹੋਣ ਤੇ ਤਾਂ ਹੀ ਆ ਨਾ, ਤਾਂ ਹੀ ਉਹ ਪਰਿਵਾਰ ਵੱਲ ਵੇਖੇ। ਹੁਣ ਤੂੰ ਆਪਾਂ ਨੂੰ ਆਂਦੀ ਮੈਨੂੰ ਦੇ ਦਿਓ, ਮੇਰਾ ਟਾਈਮ ਸਾਰੋ, ਮੈਂ ਦੁਖੀ ਆ। ਪੁੱਤ, ਆਪਣੇ ਹੱਥੀਂ ਕੁਛ ਕਰੇ, ਨਾ ਇਹ ਘਰ ਦਾ ਕਰਦੀ, ਨਾ ਇਹ ਬਾਹਰ ਦਾ ਕਰਦੀ, ਨਾ ਇਹਦੇ ਦਿਮਾਗ 'ਚ ਸੋਚ ਹੀ ਆ ਵੀ ਗਾਂਹ ਮੈਂ ਕੋਈ ਕੰਮ ਕਰਨਾ, ਚਲ ਕੁਛ ਉਹ ਲਿਆਉਂਦਾ, ਕੁਛ ਮੈਂ ਕਰਦੀ ਆ, ਆਪਾਂ ਘਰ ਦਾ ਲਾਣਾ ਬਾਣਾ ਚੁੱਕੀਏ। ਉਹ ਤੇ ਸਾਰੇ ਆਪਣੇ ਤੇ ਹੀ ਡਿਪੈਂਡ ਹੀ ਵੀ ਜੇ ਰੱਖੜੀ ਆਈ ਦੇ ਦੋ, ਲੋਹੜੀ ਆਈ ਦੇ ਦੋ। ਹੁਣ ਆਪਾਂ ਵੀ ਕੀ ਕੁਛ ਪੁੱਤ ਦੇਈ ਜਾਈਏ?
ਜੋ ਮਰਜ਼ੀ ਹੈ ਮੰਮੀ, ਜਦੋਂ ਰੋਂਦੀ ਹੈ ਨਾ, ਮੇਰੇ ਕੋਲ ਰੋਂਦੀ ਨਹੀਂ ਵੇਖੀ ਜਾਂਦੀ। ਭਾਵੇਂ ਇਹਨੇ ਜੋ ਮਰਜ਼ੀ ਮੇਰੇ ਨਾਲ ਕਰਤਾ ਹੈ ਨਾ, ਮੈਂ ਕਿਸੇ ਨੂੰ ਰੋਂਦਿਆਂ ਨਹੀਂ ਵੇਖ ਸਕਦੀ ਮੰਮੀ, ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਵਾ।
ਪੁੱਤ, ਮੈਂ ਵੀ ਮਾਂ, ਵੇਖੀ ਤੇ ਮੇਰੇ ਕੋਲ ਵੀ ਨਹੀਂ ਜਾਂਦੀ। ਤੇ ਪੁੱਤ, ਹੁਣ ਮੈਂ ਕਿੱਥੋਂ ਇਹਨੂੰ ਵੀ ਲਿਆ ਲਿਆ ਦਵਾਂ? ਤੈਨੂੰ ਪਤਾ ਇੰਨੀ ਮਹਿੰਗਾਈ 'ਚ ਤੇ ਘਰਾਂ ਦੇ ਟਾਈਮ ਪਾਸ ਨਹੀਂ ਹੋਣ ਡਿਆ, ਤੇ ਉਧਰੋਂ ਰਕਮਾਂ ਤੇ ਗਹਿਣੇ ਚਾਹੁੰਦੀ ਆ। ਉਹ ਮੈਂ ਕਿੱਥੋਂ ਲਿਆ ਲਿਆ ਇਹਨੂੰ ਦਵਾਂ? ਕਿੱਥੋਂ ਐਨੀਆਂ ਐਨੀਆਂ ਰਕਮਾਂ ਫੀਸਾਂ ਦੀਆਂ ਤਾਰਾਂ?
ਚਲੋ ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਟੈਨਸ਼ਨ ਨਾ ਲਓ। ਤੇ ਅਜੇ ਉਹ ਵੀ ਬੜੀ ਗੁੱਸੇ 'ਚ ਆ, ਉਹਨੂੰ ਵੀ ਥੋੜਾ ਜਿਹਾ ਸੰਭਾਲ ਦਿਓ ਆਪਣੇ ਆਪ ਨੂੰ। ਮੈਂ ਚਾਹ ਪਾਣੀ ਪੁੱਛਾਂ ਉਹਨੂੰ ਵੀ ਤੇ ਤੁਹਾਡੇ ਲਈ ਵੀ ਬਣਾ ਕੇ ਲਿਆਵਾਂ। ਮੈਂ ਉਹਨੂੰ ਸਮਝਾਉਂਗੀ ਕਿ ਗੁਰਪ੍ਰੀਤ, ਸਾਰਾ ਕੁਝ ਛੱਡ ਦੇ, ਕੋਈ ਕੰਮ ਧੰਦਾ ਸਿੱਖ ਲਾ ਤੇ ਕੋਈ ਕੰਮ 'ਚ ਸਾਥ ਦੇ ਤੇ ਆਪਣੇ ਬੱਚੇ ਪਾਲ।
ਠੀਕ ਆ।
ਹੁਣ ਹੋਰ ਕੁਝ ਨਹੀਂ ਹੋਣਾ।
ਠੀਕ ਆ ਪੁੱਤ। ਜੇ ਤੇ ਸਿਆਣੀ ਹੋਊਗੀ ਤੇ ਤੇਰੀਆਂ ਗੱਲਾਂ ਤੇ ਅਮਲ ਕਰੂਗੀ ਤੇ ਆਪਣਾ ਘਰ ਬਾਰ ਵਸਾ ਲੂਗੀ, ਨਹੀਂ ਤੇ ਪੁੱਤ ਮੈਂ ਕੀ ਕਰ ਸਕਦੀ ਆ? ਮੈਂ ਤੇ ਜਿੰਨੇ ਕੁ ਜੋਗੀ ਹਾਂ ਕਰ ਲਿਆ। ਹੁਣ ਤੇ ਪੁੱਤ ਮੇਰੇ ਵੀ ਹੱਥ ਖੜੇ ਹੋ ਗਏ ਆ।